ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਇਸ ਪਾਵਨ ਪਵਿੱਤਰ ਦੀ ਧਰਤੀ ਤੇ ਪਹੁੰਚੇ ਆਪ ਸਭ, ਮੇਰੇ ਨਾਲ ਜੋ ਦਿਨ ਰਾਤ ਅਫਸਰ ਸਾਹਿਬਾਨਾਂ ਦੀ ਟੀਮ ਹੈ, ਖਾਸ ਕਰਕੇ ਜਿੰਨੇ ਵੀ ਸਾਡੇ ਅੱਜ ਇੱਥੇ ਮੌਜੂਦ ਹੈ, ਤੇ ਦੂਜੇ ਪਾਸੇ ਸਾਡੇ ਬਹੁਤ ਸਾਰੇ ਆਫੀਸਰਸ ਅੱਜ ਦਿੱਲੀ ਦੇ ਵਿੱਚ ਜੋ ਪੈਪ ਦੀ ਮੀਟਿੰਗ ਹੈ, ਅਗਲੇ ਸਾਲ ਦੇ ਪਲਾਨ, ਉੱਥੇ ਵੀ ਮਿਹਨਤ ਕਰ ਰਹੇ ਨੇ, ਤੇ ਸਪੈਸ਼ਲ ਸੈਕਟਰੀ ਚਰਚਿਲ ਜੀ, ਚਰਚਿਲ ਜੀ ਦਾ ਚਾਰ ਦੀਵਾਰੀਆਂ, School of Eminence, washroom, additional classroom, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਦਿਨ ਰਾਤ ਇਹ ਮਿਹਨਤ ਕਰਦੇ ਨੇ। ਇਹਨਾਂ ਦੇ ਨਾਲ ਹੀ ਸਾਡੇ ਡਾਇਰੈਕਟਰ ਸੈਕੰਡਰੀ ਐਜੂਕੇਸ਼ਨ, ਜਿਨ੍ਹਾਂ ਨੇ ਮੇਰੇ ਨਾਲ ਹਾਇਰ ਐਜੂਕੇਸ਼ਨ ਦੇ ਵਿੱਚ ਬਹੁਤ ਸ਼ਾਨਦਾਰ ਕੰਮ ਕੀਤਾ ਤੇ ਹੁਣ as director secondary education join ਕੀਤਾ, ਪਰਮਜੀਤ ਜੀ, ਤੇ ਇੱਕ ਪੰਜਾਬ ਦੇ ਇੱਕ ਹੋਰ ਬਹੁਤ ਹੀ ਹੋਣਹਾਰ ਆਫੀਸਰ, ਜਿਹੜੇ ਸਿੱਖਿਆ ਮਹਿਕਮਾ ਇਸ ਸਰਕਾਰ ਲਈ ਆਪ ਨੂੰ ਪਤਾ ਹੈ ਕਿ ਕਿੰਨਾ ਅਹਿਮ ਹੈ, ਤਾਂ ਪਹਿਲੀ ਵਾਰੀ ਕੋਈ ਸੀਨੀਅਰ ਆਫੀਸਰ ਨੂੰ ਡਾਇਰੈਕਟਰ ਐਸਸੀਈਆਰਟੀ, ਮੈਡਮ ਅਮਰਿੰਦਰ ਬਰਾੜ, ਇਹ ਇਹਨਾਂ ਨੇ ਹਾਲ ਹੀ ਦੇ ਵਿੱਚ ਸਾਡੇ ਪਰਿਵਾਰ ਦਾ ਹਿੱਸਾ ਬਣੇ ਨੇ, ਇਹਨੇ ਜੁਆਇਨ ਕੀਤਾ ਤੇ ਬਹੁਤ ਸ਼ਾਨਦਾਰ। ਤੇ ਹੋਰ ਵੀ ਚਾਹੇ ਉਹ ਸ਼ੰਕਰ ਜੀ ਹੋਣ, ਸੈਣੀ ਸਾਹਿਬ ਹੋਣ, ਤੇ ਅਕਸਰ ਕਿਉਂਕਿ ਮੈਨੂੰ ਪਤਾ ਹੈ ਇਹ ਕੋਈ ਵੀ ਜਿਹੜਾ ਮੁੱਖ ਮਹਿਮਾਨ ਹੁੰਦਾ ਹੈ, ਉਸ ਦੀ ਤਾਰੀਫ ਕਰਨੀ ਮਜਬੂਰੀ ਵੀ ਹੁੰਦੀ ਹੈ ਵਕਤਾਵਾਂ ਦੀ, ਪਰ ਮੈਂ ਤੁਹਾਨੂੰ ਸਹੀ ਯਕੀਨ ਮੰਨਿਓ, ਅੱਜ ਸਿੱਖਿਆ ਮਹਿਕਮੇ ਦੇ ਵਿੱਚ ਜੋ ਵੀ ਤਬਦੀਲੀ ਹੋ ਰਹੀ ਹੈ, ਉਹ ਮੇਰੀ ਉਹਦੇ ਵਿੱਚ ਬਹੁਤ ਛੋਟੀ ਗਿੜੀ ਜਿੰਨੀ ਭੂਮਿਕਾ ਹੋਊਗੀ। ਅਸਲੀ ਆਪ ਸਭ ਦੀ ਮਿਹਨਤ ਹੈ। ਪੰਜਾਬ ਦੇ ਹਰ ਇੱਕ ਅਧਿਆਪਕ ਦਾ ਇਹਦੇ ਵਿੱਚ ਯੋਗਦਾਨ ਹੈ, ਪੰਜਾਬ ਦੇ ਹਰ ਇੱਕ ਸਕੂਲ ਦੇ ਮਿਡ ਡੇ ਮੀਲ ਵਰਕਰ ਦਾ ਇਹਦੇ ਵਿੱਚ ਯੋਗਦਾਨ ਹੈ। ਜੇ ਅਸੀਂ ਸਿਰਫ ਅਸੀਂ ਉਹਦਾ ਕ੍ਰੈਡਿਟ ਲੈ ਕੇ, ਗਲਤ ਗੱਲ ਹੈ। ਤੁਸੀਂ ਸਭ, ਅਸੀਂ ਤਾਂ ਬੈਠ ਕੇ ਫਰਮਾਨ ਜਾਰੀ ਕਰ ਦਿੰਦੇ ਆ, ਪਾਲਿਸੀਆਂ ਬਣਾ ਲੈਂਦੇ ਆ, ਪਰ ਤੁਸੀਂ ਦਿਨ ਰਾਤ ਮਿਹਨਤ ਕਰਕੇ ਉਹ ਸਭ ਹਾਸਿਲ ਕਰਦੇ ਹੋ। ਇਸ ਕਰਕੇ ਆਪ ਸਭ ਨੂੰ ਸਜਦਾ ਹੈ। ਇਸੇ ਕਰਕੇ ਅੱਜ ਦਾ ਇਹ ਪ੍ਰੋਗਰਾਮ ਇਸ ਮਹਾਨ ਪਵਿੱਤਰ ਧਰਤੀ, ਕਿਉਂਕਿ ਇਹ ਇਨਸਾਫ ਦੀ ਗੰਗੋਤਰੀ ਹੈ, ਇਸ ਤੋਂ ਪਾਵਨ ਪਵਿੱਤਰ ਧਰਤੀ ਕੋਈ ਹੋਰ ਹੋ ਨਹੀਂ ਸਕਦੀ। ਇੱਥੋਂ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸ਼ੁਰੂਆਤ ਕੀਤੀ ਤੇ ਅੱਜ ਆਪ ਸਭ ਮੇਰੇ ਮਹਿਮਾਨ ਵੀ ਹੋ। ਤੇ ਜਿੱਥੇ ਆਪਾਂ ਪਿਛਲੇ ਸਾਲ ਦਾ ਬਹੁਤ ਸਾਰੇ ਟੀਚੇ ਹਾਸਲ ਕੀਤੇ, ਮੈਂ ਹਮੇਸ਼ਾ ਇਹ ਕਹਿੰਦਾ ਕਿ ਅਸੀਂ ਸਾਰੇ ਬਹੁਤ ਵਡਭਾਗੀ ਹਾਂ ਕਿ ਅਸੀਂ ਸਾਨੂੰ ਇਹ ਜ਼ਿੰਮੇਵਾਰੀ ਮਿਲੀ ਕਿ ਸਭ ਤੋਂ ਪੁੰਨ ਵਾਲਾ ਕੰਮ, ਤੁਸੀਂ ਯਕੀਨ ਮੰਨਿਓ ਜੀ, ਦੁਨੀਆ ਦੇ ਵਿੱਚ ਐਦਾਂ ਦੇ ਬਹੁਤ ਸ਼ਖਸ ਨੇ ਜੋ ਆਪਣਾ ਸਭ ਕੁਝ ਵੇਚ ਕੇ, ਸਭ ਕੁਝ ਲਗਾ ਕੇ ਐਨਜੀਓ ਬਣਾ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਜਿਹਨਾਂ ਨੂੰ ਸ਼ੌਂਕ ਹੈ। ਅਸੀਂ ਸਾਰੇ ਇੰਨੇ ਵਡਭਾਗੀ ਹਾਂ ਕਿ ਸਾਨੂੰ ਇਹ ਪੁੰਨ ਵਾਲਾ ਕੰਮ ਅਸੀਂ ਰੋਜ਼ ਕਰਦੇ ਹਾਂ ਤੇ ਸਾਨੂੰ ਇਸ ਕੰਮ ਲਈ ਤਨਖਾਹ ਮਿਲਦੀ ਹੈ। ਮਿਲਦੀ ਹੈ ਨਾ? ਮੈਨੂੰ ਵੀ ਮਿਲਦੀ ਹੈ, ਤੁਹਾਨੂੰ ਵੀ ਮਿਲਦੀ ਹੈ। ਲੋਕ ਤਾਂ ਸੇਵਾ ਕਰਦੇ ਆ। ਇਸ ਕਰਕੇ ਅਸੀਂ ਕੋਈ ਵੀ ਕਿਸੇ ਬੱਚੇ ਨੂੰ ਵਿੱਦਿਆ ਦੇਣੀ, ਇਸ ਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋ ਸਕਦਾ। ਤੇ ਤੁਸੀਂ ਸਾਰੇ ਬਹੁਤ ਵੱਡੀ ਤੁਹਾਡੇ ਤੇ ਗੁਰੂ ਸਾਹਿਬ ਦੀ, ਪ੍ਰਮਾਤਮਾ ਦੀ, ਅਕਾਲ ਪੁਰਖ ਦੀ ਕਿਰਪਾ ਹੈ ਕਿ ਤੁਹਾਨੂੰ ਇਹ ਨੋਬਲ ਪ੍ਰੋਫੈਸ਼ਨ ਮਿਲਿਆ। ਮੈਂ ਤਾਂ ਡੇਢ ਸਾਲ ਪਹਿਲਾਂ ਤੁਹਾਡੇ ਪਰਿਵਾਰ ਚ ਆਇਆ, ਤੁਸੀਂ ਸਭ ਨੇ ਸਦਾ ਰਹਿਣਾ, ਠੀਕ ਹੈ? ਤੁਸੀਂ ਸਭ ਨੇ ਇੰਨਾ ਪਿਆਰ ਕੀਤਾ, ਮੈਨੂੰ ਆਪਣੇ ਪਰਿਵਾਰ ਦਾ ਹਿੱਸਾ ਮਿਲਿਆ, ਬਣਾਇਆ। ਪਹਿਲੀ ਵਾਰੀ ਹੈ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ, ਵਰਨਾ ਜੋ ਦੱਸਦੇ ਹੈ, ਕਹਿੰਦੇ ਜਦੋਂ ਕੋਈ ਸਿੱਖਿਆ ਮੰਤਰੀ ਕਿਸੇ ਰੋਡ ਤੋਂ ਲੰਘਦਾ ਸੀ ਤਾਂ ਲੋਕ ਡਰਦੇ ਹੁੰਦੇ ਸੀ ਕਿ ਕਿ ਸਕੂਲ ਚ ਨਾ ਆ ਜਾਣ। ਤੇ ਮੈਂ ਪਹਿਲੀ ਵਾਰੀ ਹੈ ਕਿ ਕੋਈ ਵੀ ਸ਼ਾਇਦ ਮੈਨੂੰ ਰੋਜ਼ ਮੇਲਾਂ ਵੀ ਆਉਂਦੀਆਂ, ਰਿਕੁਐਸਟਾਂ, ਤੇ ਜਿਹੜਾ ਵੀ ਕੋਈ ਟੀਚਰ ਮਿਲਦਾ ਹੈ, ਉਹਨੂੰ ਇਹ ਕਹਿੰਦੇ ਕਿ ਜੀ ਸਾਡੇ ਸਕੂਲ ਜ਼ਰੂਰ ਆਇਓ। ਇਹ ਇੱਕ ਵਿਸ਼ਵਾਸ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਘਰ, ਆਪਣੇ ਅਦਾਰੇ 'ਚ ਕਿਸੇ ਨੂੰ ਉਦੋਂ ਬੁਲਾਉਂਦੇ ਜਦੋਂ ਤੁਸੀਂ ਕਿਸੇ ਨੂੰ ਆਪਣਾ ਸਮਝਦੇ ਹੋ, ਨਹੀਂ ਤਾਂ ਤੁਸੀਂ ਕਹੋਗੇ ਰੱਬ ਨਾ ਕਰੇ ਯਾਰ ਆ ਜਾਵੇ ਕਿਤੇ। ਤੇ ਇਸ ਕਰਕੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਸਾਲ ਅਸੀਂ ਕਾਫੀ ਕੁਝ ਹਾਸਿਲ ਕੀਤਾ ਤੇ ਬਹੁਤ ਸਾਰੇ ਸਾਡੇ ਅਧਿਆਪਕਾਂ ਨੇ, ਸਾਡੇ ਡੀਓ ਸਾਹਿਬਾਨਾਂ ਨੇ, ਸਾਡੇ ਡਿਪਟੀ ਡੀਓ ਸਾਹਿਬਾਨਾਂ ਨੇ, ਸਾਡੇ ਬੀਪੀਓ ਸਾਹਿਬਾਨਾਂ ਨੇ, ਸਾਡੇ ਸੀਐਚਪੀ ਸਾਹਿਬਾਨਾਂ ਨੇ ਬਹੁਤ ਮਿਹਨਤ ਕੀਤੀ। ਮੈਂ ਆਪ ਦੇਖਿਆ ਕਿ ਉਹਨੀ ਜਾ ਕੇ ਭੱਠੇ ਵਾਲਿਆਂ ਦੇ ਵਿਹੜਿਆਂ 'ਚ, ਹੋਰ ਵੀ ਜਿਹੜੇ ਬੱਚੇ ਵਿੱਦਿਆ ਤੋਂ ਵਾਂਝੇ ਰਹਿ ਜਾਂਦੇ ਸੀ, ਉੱਥੇ ਜਾ ਜਾ ਕੇ ਉਹ ਬੱਚਿਆਂ ਨੂੰ ਸਕੂਲਾਂ 'ਚ ਲੈ ਕੇ ਆਏ। ਪਿੰਡਾਂ ਦੇ ਵਿੱਚ ਜਾ ਜਾ ਕੇ ਅਵੇਅਰਨੈਸ ਕੈਂਪ ਲਾਏ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਜਿਹੜੀ ਸਾਡੀ ਪਹਿਲੀ ਕਲਾਸ ਹੈ ਪ੍ਰੀ ਪ੍ਰਾਇਮਰੀ ਵਨ, ਉਹਦੇ ਵਿੱਚ ਇੱਕ ਬਹੁਤ ਵੱਡੀ ਉਛਾਲ ਦੇਖਣ ਨੂੰ ਮਿਲੀ। ਸਾਡਾ ਕਿਸੇ ਨਾਲ ਕੋਈ ਪ੍ਰਾਈਵੇਟ ਸਕੂਲਾਂ ਦੇ ਨਾਲ ਕੋਈ ਵੈਰ ਨਹੀਂ, ਪਰ ਅਸੀਂ ਚਾਹੁੰਦੇ ਹਾਂ ਕਿ ਆਮ ਲੋਕਾਂ ਨੂੰ ਇਹ ਸਹੂਲਤ ਮਿਲੇ, ਆਮ ਪੰਜਾਬੀਆਂ ਨੂੰ ਇਹ ਸਹੂਲਤ ਮਿਲੇ ਤੇ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਸਕੂਲਾਂ ਦੇ ਪ੍ਰਤੀ, ਉਹ ਦੁਬਾਰਾ ਬਣੇ। ਅੱਜ ਸਕੂਲ ਆਫ ਐਮੀਨੈਂਸ ਦੀ ਚਰਚਾ ਪੂਰੇ ਦੇਸ਼ ਵਿੱਚ ਹੁੰਦੀ ਹੈ। ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਮੈਂ ਅਕਸਰ ਮਿਲਦਾ ਰਹਿੰਦਾ। ਮੈਂ ਜਦੋਂ ਸਿੱਖਿਆ ਮੰਤਰੀ ਬਣਿਆ, ਮੈਨੂੰ ਸਭ ਤੋਂ ਵੱਡੀ ਘਾਟ ਸਰਕਾਰੀ ਸਕੂਲਾਂ ਦੇ ਵਿੱਚ ਇਹ ਲੱਗਦੀ ਸੀ ਕਿ ਸਾਡੇ ਬੱਚਿਆਂ ਦੇ ਵਿੱਚ ਕੌਨਫੀਡੈਂਸ ਦੀ ਕਮੀ ਸੀ। ਉਹ ਜਿਹੜਾ ਆਤਮ ਵਿਸ਼ਵਾਸ ਹੈ, ਪ੍ਰਾਈਵੇਟ ਸਕੂਲ ਵਾਲੇ ਬੱਚਿਆਂ ਦੇ ਵਿੱਚ ਉਹ ਆਤਮ ਵਿਸ਼ਵਾਸ ਹੁੰਦਾ ਹੈ ਸਾਡੇ ਬੱਚੇ। ਪਰ ਅੱਜ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਅੱਜ ਸਾਡੇ ਸਕੂਲ ਆਫ ਐਮੀਨੈਂਸ ਦੇ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਉਹ ਆਤਮ ਵਿਸ਼ਵਾਸ ਹੈ, ਬਹੁਤ ਸ਼ਾਨਦਾਰ ਹੈ। ਉਹਨਾਂ ਨੂੰ ਐਕਸਪੋਜ਼ਰ ਵਿਜ਼ਿਟਸ ਕਰਕੇ, ਉਹ ਚੇਨਈ ਗਏ, ਉਹ ਵੱਖ-ਵੱਖ ਐਕਸਪੋਜ਼ਰ ਵਿਜ਼ਿਟਸ ਤੇ ਗਏ, ਅੱਜ ਉਹਨਾਂ ਦੀ ਯੂਨੀਫਾਰਮ ਸ਼ਾਨਦਾਰ ਹੈ, ਉਹਨਾਂ ਨੂੰ ਟਰਾਂਸਪੋਰਟ ਸੁਵਿਧਾ ਮਿਲਦੀ ਹੈ। ਅੱਜ ਉਹ ਵਧੀਆ ਕੰਮ, ਉਹਨਾਂ ਦੇ ਵਿੱਚ ਜਿਹੜਾ ਵਿਸ਼ਵਾਸ ਉਹ ਬਹੁਤ ਵੱਧ ਗਿਆ। ਐਦਾਂ ਹੀ ਹੋਰ ਵੀ ਬਹੁਤ ਸਾਰੇ ਕੀਮਤੀ ਮਾਨ ਇਨਫਰਾਸਟ੍ਰਕਚਰ ਦੇ ਵਿੱਚ ਅੱਠ ਹਜ਼ਾਰ ਸਕੂਲ ਐਸੇ ਨੇ ਜਿੱਥੇ ਚਾਰ ਦੀਵਾਰੀ ਬਣ ਰਹੀ ਹੈ। ਤੁਸੀਂ ਸਭ ਤਾਂ ਸਾਰੇ ਡੀਓ ਸਾਹਿਬਾਨ ਬੈਠੇ ਹੋ, ਡਿਪਟੀ ਡਾਇਰੈਕਟਰ ਸਾਹਿਬਾਨ ਬੈਠੇ ਹੋ, ਸੀਐਚਟੀ ਬੈਠੇ ਹੋ। ਰਿਕਾਰਡ ਕਲਾਸਰੂਮਸ ਬਣ ਰਹੇ, ਰਿਕਾਰਡ ਗ੍ਰਾਂਟਸ ਸਕੂਲਾਂ ਦੇ ਵਿੱਚ ਗਈਆਂ, ਰਿਕਾਰਡ ਗ੍ਰਾਂਟਸ। ਤੇ ਹੋਰ ਵੀ ਚਾਹੇ ਉਹ ਆਪਣੇ ਹੁਣ ਵੀ ਸਟੇਜ ਤੇ ਮੈਨੂੰ ਕਈ ਪ੍ਰਿੰਸੀਪਲ ਸਾਹਿਬਾਨ ਦੱਸ ਰਹੇ ਸੀ ਕਿ ਅਸੀਂ ਜੀ ਸਿੰਗਾਪੁਰ ਜਾ ਕੇ ਆਏ, ਹੋਰ ਵੀ ਬਹੁਤ ਸਾਰੇ ਸੁਧਾਰ ਪਿਛਲੇ ਡੇਢ ਦੋ ਸਾਲਾਂ ਦੇ ਵਿੱਚ ਕੀਤੇ ਆ। ਇਹ ਕੋਈ ਇਹ ਜਿਹੜੇ ਆਈਡੀਆਜ਼ ਹੈ ਤੁਹਾਡੇ ਤੋਂ ਹੀ ਆਏ ਨੇ। ਹੁਣ ਮੈਂ ਜਦੋਂ ਕਿਸੇ ਸਕੂਲ ਦੇ ਬਾਹਰੋਂ ਲੰਘਦਾ ਤਾਂ ਉੱਥੇ ਜਦੋਂ ਸਿਕਿਉਰਿਟੀ ਗਾਰਡ ਖੜੇ ਦੇਖਦਾ ਤਾਂ ਮੈਨੂੰ ਖੁਸ਼ੀ ਹੁੰਦੀ ਹੈ। ਸਿਕਿਉਰਿਟੀ ਗਾਰਡ ਦਾ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਤੈਨਾਤ ਹੋ ਜਾਣਗੇ। ਹੁਣ ਤੈਨਾਤ ਹੈ ਨਾ ਜੀ। ਕਿੰਨਾ ਵੱਡਾ ਬੋਝ ਪ੍ਰਿੰਸੀਪਲਸ ਦਾ ਘਟ ਗਿਆ, ਟੀਚਰਸ ਦਾ ਘਟ ਗਿਆ। ਨਹੀਂ ਹਰ ਵੇਲੇ ਜਾਣ ਜਿਹੜੇ ਸਾਰੇ ਸੀਨੀਅਰ ਸੈਕੰਡਰੀ ਸਕੂਲ ਮੇਨ ਸੜਕਾਂ ਦੇ ਉੱਤੇ, ਹਾਈਵੇਜ਼ ਦੇ ਉੱਤੇ, ਕੈਂਪਸ ਮੈਨੇਜਰ। ਸਫਾਈ ਦਾ ਤੁਸੀਂ ਹਮੇਸ਼ਾ ਕੰਪਲੇਂਟ ਕਰਦੇ ਸੀ ਜੀ ਸਫਾਈ ਦੇ ਪੈਸੇ ਨਹੀਂ। ਬਹੁਤ ਸਾਰੇ ਸਕੂਲਾਂ 'ਚੋਂ ਪਹੁੰਚ ਗਏ। ਅੱਜ ਮੈਂ ਸਟੇਜ ਤੇ ਕੁਝ ਪੁੱਛਿਆ, ਲੁਧਿਆਣੇ ਜ਼ਿਲ੍ਹੇ ਦੇ ਕਈ ਸਕੂਲਾਂ 'ਚ ਨਹੀਂ ਪਹੁੰਚੇ, ਉਹ ਵੀ ਮੈਂ ਚੈੱਕ ਕਰਵਾਉਂਦਾ ਕਿਉਂ ਨਹੀਂ ਪਹੁੰਚੇ। ਹਰ ਸਕੂਲ ਤੱਕ ਜਿਵੇਂ ਜਿਵੇਂ ਐਨਰੋਲਮੈਂਟ ਵਧੂਗੀ ਅਸੀਂ ਸੁਵਿਧਾਵਾਂ ਵਧਾਵਾਂਗੇ। ਤੁਹਾਨੂੰ ਇਸ ਵਾਰੀ ਅਸੀਂ ਤਿੰਨ ਕੰਮ ਨਵੇਂ ਸ਼ੁਰੂ ਕਰਨ ਜਾ ਰਹੇ ਹਾਂ, ਪਰ ਉਸ ਤੋਂ ਪਹਿਲਾਂ ਪਿਛਲੇ ਸਾਲ ਜਿਹਨੇ ਜਿਹਨੇ ਮਿਹਨਤ ਕੀਤੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਉਹਨਾਂ ਦਾ ਸਨਮਾਨ ਵੀ ਹੋਇਆ। ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੁਣ ਡੀਓ ਸਾਹਿਬਾਨ ਬਦਲ ਗਏ ਨੇ, ਤਾਂ ਅੱਜ ਉਹ ਸੋਚਦੇ ਹੋਣਗੇ ਕਿ ਮਿਹਨਤ ਸਾਡੀ ਹੈ, ਸ਼ਾਇਦ ਤਸਵੀਰ ਕੋਈ ਹੋਰ ਖਿਚਾ ਰਿਹਾ। ਤਾਂ ਮੈਂ ਇਸ ਮੰਚ ਤੋਂ ਹਰ ਉਸ ਸ਼ਖਸ ਦਾ, ਚਾਹੇ ਉਹ ਅੱਜ ਉਹ ਕਿਤੇ ਹੋਰ ਜ਼ਿਲ੍ਹੇ ਵਿੱਚ ਨੇ, ਚਾਹੇ ਅੱਜ ਉਹ ਕਿਸੇ ਸਕੂਲ 'ਚ ਪ੍ਰਿੰਸੀਪਲ ਨੇ, ਚਾਹੇ ਉਹ ਰਿਟਾਇਰ ਹੋ ਚੁੱਕੇ ਨੇ, ਉਹਨਾਂ ਸਭ ਦਾ ਵੀ ਬਹੁਤ ਬਹੁਤ ਧੰਨਵਾਦ। ਉਹ ਵੀ ਇਸ ਇਸ ਮੁਹਿੰਮ ਦੇ ਵਿੱਚ ਜਿਹੜੀ ਹੈ ਬਹੁਤ ਵੱਡਾ ਯੋਗਦਾਨ ਪਾਇਆ ਤੇ ਅਸੀਂ ਉਹਨਾਂ ਦੇ ਐਫਰਟਸ ਨੂੰ ਰੈਕੋਗਨਾਈਜ਼ ਕਰਦੇ ਹਾਂ। ਮੈਂ ਤੁਹਾਨੂੰ ਇੱਕ ਕਿੱਸਾ ਹਮੇਸ਼ਾ ਤੁਹਾਨੂੰ ਦੱਸਦਾ ਕਿ ਮੇਰੀ ਨਿੱਜੀ ਜ਼ਿੰਦਗੀ ਤੇ ਉਸ ਕਿੱਸੇ ਨੇ ਬਹੁਤ ਵੱਡਾ ਪ੍ਰਭਾਵ ਪਾਇਆ ਸੀ। ਮੈਨੂੰ ਨਹੀਂ ਪਤਾ ਸੀ ਕਿ ਵਕਤ ਦਾ ਜਿਹੜਾ ਹੈ ਐਦਾਂ ਦਾ ਕਿ ਗੁਰੂ ਸਾਹਿਬ ਦੀ ਏਦਾਂ ਦੀ ਹੋਊਗਾ ਕਿ ਮੈਂ ਸਿੱਖਿਆ ਮੰਤਰੀ ਬਣ ਜਾਊਂਗਾ। ਅੱਜ ਤੋਂ ਤੁਹਾਨੂੰ ਯਾਦ ਹੋਊਗਾ ਕਿ ਅੱਠ ਦਸ ਸਾਲ ਪਹਿਲਾਂ ਤਕਰੀਬਨ ਪਾਕਿਸਤਾਨ ਦੇ ਇੱਕ ਆਰਮੀ ਸਕੂਲ ਦੇ ਵਿੱਚ ਅਟੈਕ ਹੋਇਆ ਸੀ, ਅੱਤਵਾਦੀ ਹਮਲਾ ਹੋਇਆ ਸੀ, ਜੇ ਤੁਹਾਨੂੰ ਯਾਦ ਹੋਵੇ। ਬਹੁਤ ਖੁੰਖਾਰ ਤੇ ਜਿਹਨੂੰ ਕਹਿ ਸਕਦੇ ਹੋ ਕਿ ਦਰਿੰਦਗੀ ਦੀ ਹੱਦ, ਪੂਰੇ ਵਿਸ਼ਵ ਵਿੱਚ ਵੱਖ-ਵੱਖ ਅੱਤਵਾਦੀ ਹਮਲੇ ਹੁੰਦੇ, ਪਰ ਪਹਿਲੀ ਵਾਰੀ ਕਿਸੇ ਸਕੂਲ ਦੇ ਵਿੱਚ ਉਹ ਅੱਤਵਾਦੀ ਹਮਲਾ ਹੋਇਆ ਸੀ ਤੇ ਤਕਰੀਬਨ ਡੇਢ ਸੌ ਦੇ ਆਸ-ਪਾਸ ਬੱਚੇ ਜਿਹੜੇ ਆ ਉਹਦੇ ਵਿੱਚ ਮਾਰੇ ਗਏ ਸੀ। ਉਹ ਜਿਹੜਾ ਸਕੂਲ ਸੀ, ਉਹ ਸਕੂਲ ਅਗਲੇ ਸਾਲ ਜਦੋਂ ਸਕੂਲ ਦਾ ਐਨੂਅਲ ਫੰਕਸ਼ਨ ਆਇਆ, ਕਿਉਂਕਿ ਜ਼ਿੰਦਗੀ ਚੱਲਦੀ ਰਹਿੰਦੀ ਹੈ, ਜਦੋਂ ਅਗਲੇ ਸਾਲ ਐਨੂਅਲ ਫੰਕਸ਼ਨ ਆਇਆ ਨਾ, ਤਾਂ ਉਸ ਸਕੂਲ ਦੇ ਬੱਚਿਆਂ ਨੇ ਇੱਕ ਗਾਣਾ ਗਾਇਆ। ਉਹ ਸਕੂਲ ਦੇ ਬੱਚਿਆਂ ਨੇ ਗਾਣਾ ਗਾਇਆ ਤੇ ਉਹਨਾਂ ਵਿੱਚੋਂ ਜਿਹੜਾ ਬੱਚਾ ਸਭ ਤੋਂ ਅੱਗੇ ਖੜਾ, ਤੁਸੀਂ YouTube ਤੇ ਉਹ ਵੀਡੀਓ ਦੇਖ ਸਕਦੇ ਹੋ, ਮੈਂ ਸੱਤ ਅੱਠ ਸਾਲ ਪਹਿਲਾਂ ਸੁਣਿਆ ਸੀ ਤੇ ਮੈਂ ਆਪਣੀ ਜ਼ਿੰਦਗੀ ਦਾ ਮਕਸਦ ਬਣਾਇਆ ਸੀ। ਤਾਂ ਉਹ ਬੱਚਾ ਅਗਲੇ ਸਾਲ ਐਨੂਅਲ ਫੰਕਸ਼ਨ ਤੇ ਪਤਾ ਕੀ ਕਹਿੰਦੇ, ਕੀ ਗਾਣਾ ਗਾਇਆ? ਕਹਿੰਦੇ, "मुझे माँ उससे बदला लेने जाना है, मुझे दुश्मन के बच्चे को पढ़ाना है।" ਕਿ ਸਾਡਾ ਕਿ ਸਾਡਾ ਮਕਸਦ ਇਹ ਹੈ ਕਿ ਜਿਹਨੇ ਸਾਡੇ ਭਾਈ ਭੈਣਾਂ ਨੂੰ ਮਾਰਿਆ, ਅਸੀਂ ਉਹਨਾਂ ਦੇ ਬੱਚੇ ਅਸੀਂ ਉਹਨਾਂ ਨਾਲ ਬਦਲਾ ਲੈਣ ਜਾਣਾ ਤੇ ਬਦਲਾ ਇਹ ਹੈ ਕਿ ਅਸੀਂ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵਾਂਗੇ, ਕਿਉਂਕਿ ਇਸ ਚੀਜ਼ ਦਾ ਅੰਤ ਉਦੋਂ ਹੀ ਹੋ ਸਕਦਾ ਜਦੋਂ ਵਿਦਿਆ ਜ਼ਰੂਰੀ। ਤੁਸੀਂ ਉਹ ਗਾਣਾ ਜ਼ਰੂਰ ਸੁਣਿਓ, ਬਹੁਤ ਸ਼ਾਨਦਾਰ ਉਹ Song ਹੈ, ਬਹੁਤ ਮੋਟੀਵੇਟਿੰਗ ਉਹ Song ਹੈ। ਤੇ ਅੱਜ ਸਾਡੇ ਕੋਲ ਇਹ ਓਪਰਚੁਨਿਟੀ ਹੈ, ਇਹ ਸਾਡੀ ਮੋਟੀਵੇਸ਼ਨ ਹੈ। ਤੇ ਇੱਕ ਚੀਜ਼ ਦੀ ਪਿਛਲੇ ਸਾਲ ਇੱਕ ਰਿਕੁਐਸਟ ਕੀਤੀ ਸੀ, ਉਸ ਦਾ ਅਸਰ ਹੋਇਆ। ਦੇਖੋ, ਇਹ ਦਾਖਲਾ ਮੁਹਿੰਮ ਉਦੋਂ ਕਾਮਯਾਬ ਹੋ ਜੂਗੀ ਜਦੋਂ ਅਸੀਂ ਆਪਣੇ 'ਚ ਇੱਕ ਵੱਡੀ ਤਬਦੀਲੀ ਲਿਆਈਏ। ਮੈਂ ਬਹੁਤ ਘੱਟ ਪ੍ਰਾਈਵੇਟ ਸਕੂਲਾਂ ਦੇ ਐਨੂਅਲ ਫੰਕਸ਼ਨਾਂ ਤੇ ਜਾਂਦਾ, ਸਰਕਾਰੀ ਦੇ ਵੱਧ ਤੋਂ ਵੱਧ ਮੇਰੀ ਕੋਸ਼ਿਸ਼ ਹੈ ਸਰਕਾਰੀ ਸਕੂਲਾਂ 'ਚ ਜਾਵਾਂ, ਪਰ ਇੱਕ ਪਿੱਛੇ ਜਿਹੇ ਮੈਂ ਪ੍ਰਾਈਵੇਟ ਸਕੂਲ ਦੇ ਫੰਕਸ਼ਨ ਤੇ ਗਿਆ ਤਾਂ ਉੱਥੇ ਉਹਨੇ ਮੈਨੂੰ ਕਿਹਾ ਜੀ, ਬੱਚੇ ਜਿਹੜੇ ਸ਼ਾਨਦਾਰ ਬੱਚੇ ਜਿਹਨੇ ਪਰਫਾਰਮ ਕੀਤਾ ਨਾ, ਟੌਪਰਸ ਪਿਛਲੇ ਦੋ ਤਿੰਨ ਸਾਲਾਂ ਦੇ, ਉਹ ਤੁਹਾਡੇ ਤੋਂ ਸਨਮਾਨਿਤ ਕਰਾਉਣੇ ਆ। ਮੈਂ ਤੁਹਾਡੇ ਨਾਲ ਇੱਕ ਕਿੱਸਾ ਸ਼ੇਅਰ ਕਰਦਾ। ਤੇ ਮੈਂ ਸਟੇਜ ਤੇ ਖੜਾ ਤੇ ਬਾਰ-ਬਾਰ ਉਹ ਬੱਚਿਆਂ ਦਾ ਨਾਮ ਲੈਂਦੇ ਆ, ਬੱਚੇ ਆਪਣੇ ਮਾਤਾ ਪਿਤਾ ਨਾਲ ਆਉਂਦੇ ਆ, ਜਿਵੇਂ ਤੁਸੀਂ ਇਹ ਫੋਟੋ ਕੋਈ ਐਦਾਂ ਤਸਵੀਰਾਂ ਕਰ, ਮੇਰੀ ਆਦਤ ਹੈ ਮੈਂ ਸਭ ਨੂੰ ਪੁੱਛਦਾ ਜੀ ਕਿੱਥੇ ਕਿੱਥੇ। ਜਦੋਂ ਮੈਂ ਆਇਆ, ਯਕੀਨ ਦੱਸ ਮੰਨਿਓ, ਮੈਕਸਿਮਮ ਬੱਚੇ ਜਿਹੜੇ ਟੌਪ ਕੀਤਾ ਆ ਕੇ, ਉਹ ਜਦੋਂ ਆਪਣੇ ਮਾਤਾ ਪਿਤਾ ਨਾਲ ਆਉਂਦੇ ਸੀ ਤਾਂ ਜਾਂ ਮਾਤਾ ਜਾਂ ਪਿਤਾ ਕਹਿੰਦੇ ਸੀ, "ਸਰ, ਅਸੀਂ ਤੁਹਾਡੇ ਹੀ ਮੁਲਾਜ਼ਮ ਹੈ, ਅਸੀਂ ਵੀ ਸਰਕਾਰੀ ਸਕੂਲ ਟੀਚਰ ਹੈ।" ਮੈਂ ਸੋਚਿਆ, ਤੇ ਉਹ ਖੁਸ਼ੀ ਨਾਲ ਮੈਨੂੰ ਦੱਸ ਰਹੇ ਸੀ, ਮੈਂ ਸੋਚਿਆ ਕਿ ਅੱਛਾ, ਆਪਣਾ ਬੱਚਾ ਤੇ ਪ੍ਰਾਈਵੇਟ ਸਕੂਲ ਪੜ੍ਹਾ ਰਹੇ ਨੇ, ਤੁਸੀਂ ਦੇਖੋ, ਉਦੋਂ ਤੱਕ ਇਹ ਮਹਿਕਮਾ, ਉਦੋਂ ਤੱਕ ਲੋਕਾਂ ਦਾ ਵਿਸ਼ਵਾਸ ਨਹੀਂ ਆਊਗਾ ਜਦੋਂ ਤੱਕ ਅਸੀਂ ਇਹ ਕੁਰਬਾਨੀ ਨਾ ਕਰੀਏ, ਅਸੀਂ ਇਹ ਕਦਮ ਨਾ ਚੱਕੀਏ ਕਿ ਸਰਕਾਰੀ ਸਕੂਲ 'ਚ ਸਾਡੇ ਬੱਚੇ, ਸਾਡੇ ਟੀਚਰਸ ਦੇ ਬੱਚੇ, ਸਾਡੇ ਸਟਾਫ ਦੇ ਬੱਚੇ, ਸਾਡੇ ਆਫੀਸਰਸ ਦੇ ਬੱਚੇ, ਸਾਡੇ ਮਿਨਿਸਟਰ ਦੇ ਬੱਚੇ, ਅਸੀਂ ਜੇਕਰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਨਹੀਂ ਪਾ ਸਕਦੇ ਨਾ, ਤਾਂ ਕਿਸੇ ਨੂੰ ਕਹਿਣ ਦਾ ਵੀ ਹੱਕ ਨਹੀਂ। ਸਿਰਫ ਚਾਰ ਹਜ਼ਾਰ ਏਦਾਂ ਦਾ ਟੀਚਰ ਹੈ, ਸਵਾ ਲੱਖ ਦਾ ਮਹਿਕਮਾ। ਤੁਹਾਨੂੰ ਕੋਈ ਇਨਫਰਾਸਟ੍ਰਕਚਰ ਦੀ ਕਮੀ ਹੈ, ਤੁਸੀਂ ਮੇਰੇ ਕੋਲ ਆਓ, ਤੁਸੀਂ ਕਹੋ ਆਓ ਐਜ਼ ਅ ਮਿਨਿਸਟਰ, ਮੈਨੂੰ ਬੜੀ ਖੁਸ਼ੀ ਹੋਊਗੀ। ਰੋਜ਼ ਮੈਂ ਇੰਨੇ ਟੀਚਰਸ ਨੂੰ ਮਿਲਦਾ, ਬਦਲੀਆਂ ਕਰਾਉਣ ਆਉਂਦੇ ਆ, ਹੋਰ ਆਪਣੀ ਕੋਈ ਪੇ ਦੀ ਕੋਈ ਹੋਰ ਮੰਗਾਂ ਲੈ ਕੇ ਆਉਂਦੇ ਆ, ਇੰਨੀ ਯੂਨੀਅਨਸ ਦੀ ਮੀਟਿੰਗ ਹੁੰਦੀ ਹੈ। ਤੁਸੀਂ ਆਓ, ਦੇਰ ਰਾਤ ਤੱਕ ਬੈਠ, ਤੁਸੀਂ ਆਓ ਜੀ, ਮੈਂ ਆਪਣੇ ਬੱਚੇ ਦੀ ਜੀ ਸਕੂਲ 'ਚ ਐਡਮਿਸ਼ਨ ਕਰਾ ਰਹੀ ਤੁਹਾਡੇ ਕਹਿਣ ਕਰਕੇ, ਇਹਦੀ ਚਾਰ ਦੀਵਾਰੀ ਨਹੀਂ, ਇਹਦੇ ਸਕੂਲ ਦੇਖੋ ਇਨਫਰਾਸਟ੍ਰਕਚਰ ਦੇਣਾ ਨਾ, ਪੜ੍ਹਾਈ ਦੇ ਵਿੱਚ ਤਾਂ ਤੁਸੀਂ ਦੇਣੀ ਹੈ ਜਾਂ ਤੁਹਾਡੇ ਕਲੀਗਸ ਨੇ ਦੇਣੀ ਹੈ, ਉਹ ਕੰਮ ਤੁਹਾਡਾ ਹੈ, ਤੁਸੀਂ ਸਕਸ਼ਮ ਹੋ। ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਸਾਡੇ ਕੋਲ ਪੀਐਚਡੀ ਹੋਲਡਰਸ, ਸਾਡੇ ਕੋਲ ਸ਼ਾਨਦਾਰ ਪੜ੍ਹੇ ਲਿਖੇ ਗੋਲਡ ਮੈਡਲਿਸਟ ਉਹ ਟੀਚਰਸ ਨੇ, ਸਾਡੀਆਂ ਤਨਖਾਹਾਂ ਵੱਧ ਨੇ, ਸਾਡੀਆਂ ਸਹੂਲਤਾਂ ਵੱਧ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਰ ਨੂੰ, ਮੈਨੂੰ ਆ ਕੇ ਟੀਚਰਸ ਰੋਂਦੇ ਨੇ, ਪੂਰੇ ਦਿਨ ਦੇ ਵਿੱਚ ਕੈਮਰੇ ਲਾਏ ਹੋਏ, ਤੁਸੀਂ ਦੋ ਮਿੰਟ ਲਈ ਕੁਰਸੀ ਤੇ ਨਹੀਂ ਬੈਠ ਸਕਦੇ, ਦੋ ਮਿੰਟ ਲਈ। ਅਸੀਂ ਜਦੋਂ ਤੱਕ ਇਹ ਨਹੀਂ ਹੋਊਗਾ, ਇਨਕਲਾਬ ਨਹੀਂ ਲੈ ਕੇ ਆਵਾਂਗੇ, ਉਦੋਂ ਤੱਕ ਇਹ ਤਬਦੀਲੀ ਨਹੀਂ ਆਊਗੀ। ਤੁਸੀਂ ਸੋਚੋ ਕਿ ਜਾਂ ਫਿਰ ਤੁਹਾਡੇ 'ਚ ਕਮੀ ਹੈ, ਤੁਹਾਡੇ ਕਲੀਗਸ 'ਚ ਕਮੀ ਹੈ। ਇਸ ਕਰਕੇ ਅੱਜ ਇਸ ਮੰਚ ਤੋਂ ਮੇਰੀ ਆਪ ਸਭ ਨੂੰ ਬੇਨਤੀ ਹੈ, ਦੇਖੋ ਇਨਫਰਾਸਟ੍ਰਕਚਰ ਦੇਣਾ, ਯਕੀਨ ਰੱਖਿਓ, ਜਿੱਥੋਂ ਮਰਜ਼ੀ ਪੈਸਾ ਲੈ ਕੇ ਆਈਏ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸਕੂਲਾਂ 'ਚ ਕੋਈ ਕਮੀ ਨਹੀਂ ਆਉਣ ਦਿੰਦੇ, ਬੱਸ ਸਰਵਿਸ ਸ਼ੁਰੂ ਹੋ ਗਈ ਨਾ। ਹੁਣ ਤਾਂ ਜਿਵੇਂ ਗੱਲ ਹੈ, ਦੋ ਸਾਲ ਪਹਿਲਾਂ ਕਹਿੰਦਾ ਤਾਂ ਤੁਸੀਂ ਮੇਰੇ ਤੇ ਬੇਵਿਸ਼ਵਾਸੀ ਕਰ ਸਕਦੇ ਸੀ, ਹੁਣ ਤਾਂ ਹੋ ਰਿਹਾ ਨਾ। ਸਾਡੇ ਸਕੂਲਾਂ 'ਚ ਅਸੀਂ ਐਸਟ੍ਰੋਟਰਫ ਦੇ ਰਹੇ ਹਾਂ, ਸ਼ੂਟਿੰਗ ਰੇਂਜ ਦੇ ਰਹੇ ਹਾਂ, ਬੱਸਾਂ ਦੇਤੀਆਂ, ਸਿਕਿਉਰਿਟੀ ਗਾਰਡਸ ਦੇਤੇ, ਕੈਂਪਸ ਮੈਨੇਜਰ ਦੇਤੇ, ਟੀਚਰਸ ਨੂੰ ਸਿੰਗਾਪੁਰ ਭੇਜ ਰਹੇ ਹਾਂ, ਅਹਿਮਦਾਬਾਦ ਭੇਜ ਰਹੇ ਹਾਂ, ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ ਕਰਾ ਰਹੇ ਹਾਂ। ਹੁਣ ਕੀ ਕਮੀ ਰਹਿ ਗਈ? ਹੁਣ ਕੀ ਕਮੀ ਰਹਿ ਗਈ? ਕਾਹਦੀ ਬੇਵਿਸ਼ਵਾਸੀ ਹੈ? ਇਸ ਸਾਲ ਆਪਾਂ ਇਹ ਰਿਕਾਰਡ ਤੋੜੀਏ ਆਪਣੇ। ਜਦੋਂ ਪਿੰਡ ਦੇ ਵਿੱਚ, ਮੈਂ ਤੁਹਾਨੂੰ ਮਿਸਾਲ ਦਿੰਦਾ ਜੀ, ਮੇਰੇ ਹਲਕੇ ਦੇ ਦੋ ਪਿੰਡ ਹੈ, ਹੁਣ ਹੀ ਅੱਜ ਤੁਸੀਂ ਇੱਥੋਂ ਆਏ ਹੋ, ਪੰਜ ਸੱਤ ਕਿਲੋਮੀਟਰ ਤੇ ਹੈ ਪਿੰਡ ਨਾਨੋਵਾਲ, ਟੀਚਰ ਦਾ ਬੱਚਾ ਉਸੇ ਸਕੂਲ 'ਚ ਪੜ੍ਹਦਾ ਹੈ, ਸਾਰੇ ਪਿੰਡ ਨੂੰ ਵਿਸ਼ਵਾਸ ਹੈ। ਉਹ ਕਹਿੰਦੇ ਅੱਛਾ ਯਾਰ, ਜੇ ਅਧਿਆਪਕ ਆਪਣਾ ਬੱਚਾ ਇੱਥੇ ਪੜ੍ਹਾ ਰਿਹਾ, ਪਿੰਡ ਦਾ ਕੋਈ ਵੀ ਬੱਚਾ ਬਾਹਰ ਪ੍ਰਾਈਵੇਟ ਸਕੂਲ 'ਚ ਨਹੀਂ ਜਾਂਦਾ। ਰਾਏਪੁਰ ਸਾਨੀ, ਮੈਂ ਵਿਸ਼ਵਾਸ ਆਪਣੇ ਆਪ ਹੋਊਗਾ ਜੀ। ਰਾਏਪੁਰ ਸਾਨੀ ਪਿੰਡ, ਰਾਏਪੁਰ ਸਾਨੀ ਟੀਚਰ ਅਨੰਦਪੁਰ ਸਾਹਿਬ ਦੇ, ਪਿੰਡ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੂਰ ਹੈ, ਪਰ ਉਹਨੇ ਆਪਣਾ ਬੱਚਾ ਅਨੰਦਪੁਰ ਸਾਹਿਬ ਪੜ੍ਹਾਉਣ ਦੀ ਬਜਾਏ ਉੱਥੇ ਲੈ ਕੇ ਜਾਂਦੇ, ਨਾਲ ਪੜ੍ਹਾਉਂਦੇ। ਉਹਦੇ ਨਾਲ ਕੀ ਹੋਇਆ? ਪੂਰੇ ਪਿੰਡ ਦਾ ਦਾਖਲਾ ਹੋ ਗਿਆ। ਉਹ ਕਹਿੰਦੇ ਅੱਛਾ ਜੀ, ਜਿਹਦੇ ਬੱਚੇ ਸਾਡੇ ਸਕੂਲ ਚ ਆਪ ਪੜ੍ਹਾਉਂਦੇ ਆ ਟੀਚਰ, ਉਹ ਵਧੀਆ ਹੋਊਗਾ। ਇਸ ਕਰਕੇ ਇਹ ਆਪਾਂ ਨੂੰ ਇਹ ਕਦਮ ਚੁੱਕਣ ਦੀ ਲੋੜ ਹੈ। ਫਿਰ ਦੇਖਿਓ ਇਹ ਜਿਹੜੇ ਦਾਖਲੇ ਆ ਕਿਵੇਂ ਵੱਧਦੇ, ਤੇ ਜਦੋਂ ਤੁਸੀਂ ਹੋਵੋਗੇ ਜਦੋਂ ਤੁਹਾਡਾ ਬੱਚਾ ਕਿਸੇ ਹੋਰ ਸਰਕਾਰ, ਉਹਨਾਂ ਨੂੰ ਵੀ ਪਤਾ ਹੋਊਗਾ ਜੀ ਅੱਛਾ ਇਹ ਕੋਈ ਸਾਡਾ ਸੀਨੀਅਰ ਹੈ, ਸਾਡੇ ਡੀਓ ਦਾ ਬੱਚਾ ਪੜ੍ਹਦਾ, ਸਾਡੇ ਇਸ ਆਫੀਸਰ ਦਾ ਬੱਚਾ ਪੜ੍ਹਦਾ, ਮੇਰੇ ਸੀਨੀਅਰ ਦਾ, ਤਾਂ ਉਹ ਵੀ ਵਧੀਆ ਪੜ੍ਹਾਉਣਗੇ। ਤੇ ਅੱਜ ਆਪਾਂ ਇਹ ਸੰਕਲਪ ਲਈਏ ਕਿ ਜਿੱਥੇ ਜਿੱਥੇ ਵੀ ਮੈਕਸਿਮਮ ਪੋਸੀਬਲ ਹੈ ਤੇ ਅਸੀਂ ਆਪਣੇ ਪਰਿਵਾਰ ਤੇ ਵਿਸ਼ਵਾਸ ਕਰੀਏ, ਸਾਡਾ ਨਿੱਜੀ ਪਰਿਵਾਰ, ਆਪਣੇ ਪਰਿਵਾਰ ਤੇ ਵਿਸ਼ਵਾਸ ਕਰਕੇ ਅਸੀਂ ਇਹ ਕਦਮ ਚੱਕੀਏ ਤੇ ਉਸ ਦੇ ਨਾਲ ਸਭ ਕੁਝ ਹਾਸਿਲ ਹੋ ਜਾਊਗਾ। ਹੁਣ ਅਸੀਂ ਨਰਸਰੀ ਕਲਾਸ ਵੀ ਸ਼ੁਰੂ ਕਰਨ ਲੱਗੇ ਹਾਂ, P P one, P P two ਇਹ ਖਤਮ। ਜਿਵੇਂ ਪ੍ਰਾਈਵੇਟ ਸਕੂਲ 'ਚ ਹੁੰਦਾ ਹੈ, there will be a nursery, there will be L K G, there will be upper K G। ਤਿੰਨ ਕਲਾਸਾਂ ਅਸੀਂ ਪ੍ਰੀ ਪ੍ਰਾਇਮਰੀ 'ਚ ਬਣਾ ਰਹੇ ਹਾਂ। ਇਸ ਤੋਂ ਇਲਾਵਾ ਬਹੁਤ ਜਲਦੀ ਆਨਲਾਈਨ ਅਟੈਂਡੈਂਸ ਸਭ ਕੁਝ ਤਿਆਰ ਹੈ। ਈ ਪੰਜਾਬ ਦੇ ਜਿਹੜੇ ਸਰਵਰਸ ਹੈ, ਤੁਹਾਨੂੰ ਪਤਾ ਹਮੇਸ਼ਾ ਉਹਦੀ ਪ੍ਰੋਬਲਮ ਰਹਿੰਦੀ ਹੈ, ਅਸੀਂ ਉਹਨੂੰ ਟੋਟਲੀ ਚੇਂਜ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਆਨਲਾਈਨ ਅਟੈਂਡੈਂਸ ਵੀ ਸ਼ੁਰੂ ਕਰ ਰਹੇ ਹਾਂ। ਹੋਰ ਵੀ ਤੁਸੀਂ ਕੋਈ ਵੀ ਆਈਡੀਆਜ਼ ਲੈ ਕੇ ਆਓ, ਬਿਜ਼ਨਸ ਬਲਾਸਟਰਸ, ਬਿਜ਼ਨਸ ਬਲਾਸਟਰ ਤੁਹਾਨੂੰ ਕੋਈ ਪ੍ਰਾਈਵੇਟ ਸਕੂਲ ਨਹੀਂ ਦਊਗਾ ਇਹ ਮੌਕਾ, ਤੇ ਉਹ ਇੰਨਾ ਸ਼ਾਨਦਾਰ ਹੈ। ਅਸੀਂ ਉਹਦੇ ਚ ਦੁਬਈ ਦੇ ਵਿੱਚ ਵਰਲਡ ਐਜੂਕੇਸ਼ਨ ਸਮਿਟ ਸਾਨੂੰ ਉਹਦਾ ਜਿਹੜਾ ਹੈ ਅਵਾਰਡ ਮਿਲਿਆ। ਉਹ ਇੰਨਾ ਸ਼ਾਨਦਾਰ ਹੈ ਕਿ ਉਹ ਬੱਚੇ ਦੀ ਐਂਟਰਪ੍ਰੀਨਿਓਰੀਅਲ ਜਿਹੜਾ ਦਿਮਾਗ ਹੈ, ਉਹ ਗਿਆਰ੍ਹਵੀਂ ਚ ਹੀ ਚਲਾ ਦਿੰਦਾ ਹੈ। ਜੋ ਚੀਜ਼ ਅਸੀਂ ਵੀ ਆ ਕੇ, ਮੈਂ ਵਕਾਲਤ ਕਰਨ ਤੋਂ ਬਾਅਦ ਜਦੋਂ ਪਹਿਲਾਂ ਕਿ ਫੇਰ ਸਿੱਖਿਆ, ਅੱਛਾ ਘਾਟਾ ਕੀ ਹੁੰਦਾ, ਵਾਧਾ ਕੀ ਹੁੰਦਾ, ਉਹ ਗਿਆਰ੍ਹਵੀਂ ਦੇ ਵਿੱਚ ਹੀ ਬੱਚੇ ਦੇ ਬ੍ਰੇਨ ਦੇ ਵਿੱਚ ਇਨਸਟੀਗੇਟ ਕਰ ਦਿੰਦਾ ਹੈ। ਸਕੂਲਸ ਆਫ ਅਪਲਾਈਡ ਲਰਨਿੰਗ, ਇਹ ਚਾਰ ਕੋਰਸ ਅਸੀਂ ਇੰਨੇ ਡਿਜ਼ਾਈਨ ਕਰਕੇ, ਮੈਕਸ ਹੈਲਥ ਕੇਅਰ ਸਾਡਾ ਹੈਲਥ ਦਾ ਕਰਿਕੂਲਮ ਬਣਾ ਰਿਹਾ, ਕੈਂਬਰਿਜ ਸਾਡੀ ਇੰਗਲਿਸ਼ ਦਾ ਕਰਿਕੂਲਮ ਬਣਾ ਰਿਹਾ, ਟਿਸ ਹੈ, ਆਈਆਈਟੀ ਦਿੱਲੀ ਹੈ, ਇਹ ਵਰਲਡ ਰਿਨਾਊਂਡ ਇੰਸਟੀਟਿਊਸ਼ਨਸ ਨੇ, ਅਸੀਂ ਉਹਨਾਂ ਤੋਂ ਕਰਿਕੂਲਮ ਬਣਾ ਰਹੇ ਹਾਂ। ਹੋਰ ਵੀ ਬਹੁਤ ਬੋਰਡ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬਹੁਤ ਸਾਰੀ ਤਬਦੀਲੀਆਂ ਕਰ ਰਹੇ ਹਾਂ। ਉਹਦਾ ਅਸੀਂ ਜਿਹੜਾ ਚਾਹੇ ਸਿਲੇਬਸ ਹੋਵੇ, ਚਾਹੇ ਕਰਿਕੂਲਮ ਹੋਵੇ, ਚਾਹੇ ਐਗਜ਼ਾਮੀਨੇਸ਼ਨ ਹੋਵੇ, ਆਉਣ ਵਾਲੇ ਤੁਹਾਨੂੰ ਦੋ ਤਿੰਨ ਸਾਲਾਂ ਚ ਉਹਦਾ ਦੇ- ਅਸਰ ਦੇਖਣ ਨੂੰ ਮਿਲੂਗਾ। It will be as good a board as C B S E, ਬਲਕਿ ਬੈਟਰ ਦੈਨ C B S E। ਇਹ ਸਾਰੇ ਸੁਧਾਰ ਤੇ ਹੋਰ ਵੀ, ਮੈਂ ਨਹੀਂ ਕਹਿੰਦਾ ਕਿ ਮੇਰੀ ਕਿਤਾਬ ਆ, ਤੁਸੀਂ ਲੈ ਕੇ ਆਓ, ਤੁਸੀਂ ਲੈ ਕੇ ਆਓ। ਆਓ ਆਪਾਂ ਆਪਣੇ ਸਕੂਲਾਂ ਨੂੰ ਇੰਨਾ ਸ਼ਾਨਦਾਰ ਬਣਾਈਏ ਕਿ ਹਰ ਬੱਚਾ ਇੱਕੋ ਹੀ। ਮੈਨੂੰ ਬਤੌਰ ਸਿੱਖਿਆ ਮੰਤਰੀ ਅਗਰ ਮੈਨੂੰ ਕੋਈ ਪੁੱਛਦਾ ਹੈ ਕਿ ਤੁਹਾਡਾ ਮਕਸਦ ਕੀ ਹੈ, ਮੇਰਾ ਮਕਸਦ ਇਹ ਹੈ ਕਿ ਜਿਸ ਦਿਨ ਮਾਂ-ਬਾਪ ਪੰਜਾਬ ਦੇ ਆਪਣੇ ਬੱਚਿਆਂ ਨੂੰ ਆਪਣੀ ਖੁਸ਼ੀ ਨਾਲ ਸਰਕਾਰੀ ਸਕੂਲਾਂ 'ਚ ਭੇਜਣ ਲੱਗੇ, ਮੈਂ ਸਮਝੂੰਗਾ ਅਸੀਂ ਕਾਮਯਾਬ ਹੋ ਗਏ, ਅਸੀਂ ਕਾਮਯਾਬ। ਅੱਜ ਮਜਬੂਰੀ 'ਚ ਭੇਜਦੇ ਆ, ਅੱਜ ਉਹਨਾਂ ਦੇ ਕੋਲ ਪੈਸੇ ਹੈ ਨਹੀਂ ਪ੍ਰਾਈਵੇਟ ਸਕੂਲ 'ਚ। ਜਿਸ ਦਿਨ ਤੁਸੀਂ ਇਹ ਤਸਵੀਰ ਬਦਲਤੀ, ਆਪਾਂ ਕਾਮਯਾਬ ਹੈ। ਸਾਡੇ ਸਕੂਲਾਂ ਦੇ ਵਿੱਚ ਮਿਸ਼ਨ ਸੌ ਪਰਸੈਂਟ, ਬਹੁਤ ਸਾਰੇ ਟੀਚਰਸ ਸਵੇਰੇ ਚਾਰ ਵਜੇ ਉੱਠ ਕੇ ਸ਼ਾਮ ਨੂੰ ਦੇਰ ਸ਼ਾਮ ਤੱਕ ਮਿਹਨਤ ਕਰਦੇ ਆ ਤੇ ਬੱਚਿਆਂ ਦਾ ਰਿਜ਼ਲਟ ਆਇਆ।
ਰਿਜ਼ਲਟ ਜਿਸ ਜਦੋਂ ਸਕੂਲ ਰਿਜ਼ਲਟ ਦੇਣ ਲੱਗ ਗਿਆ ਨਾ, ਜਦੋਂ ਸਕੂਲ ਰਿਜ਼ਲਟ ਦੇਣ ਲੱਗ ਗਿਆ, ਉਹਨੂੰ ਪਤਾ ਲੱਗਿਆ ਜਿਹੜਾ ਬੱਚਾ ਇੱਥੇ ਪੜ੍ਹਦਾ ਹੈ ਉਹ ਅੱਸੀ ਪਰਸੈਂਟ ਤੋਂ ਵੱਧ ਨੰਬਰ ਲੈਂਦਾ ਹੈ। ਇੱਥੋਂ ਪੜ੍ਹੇ ਬੱਚੇ ਫੌਜ 'ਚ ਜਾਂਦੇ ਨੇ, ਇੱਥੋਂ ਪੜ੍ਹੇ ਬੱਚੇ ਪੀਸੀਐਸ ਬਣਦੇ ਨੇ, ਇੱਥੋਂ ਬੱਚੇ ਪੜ੍ਹੇ ਬੱਚੇ ਆਈਏਐਸ ਬਣਦੇ ਨੇ। ਲੋਕ ਆਪਣੇ ਆਪ ਆਪਣੇ ਬੱਚਿਆਂ ਦਾ ਦਾਖਲਾ ਕਰਾਉਣਗੇ। ਇਹ ਚੀਜ਼ਾਂ ਨੂੰ ਬੁਨਿਆਦੀ ਤੌਰ ਤੇ ਠੀਕ ਕਰਨ ਦੀ ਲੋੜ ਹੈ। ਥਰਡ ਬੇਨਤੀ ਇਹ ਹੈ ਤੁਹਾਨੂੰ ਕਿ ਜਿੰਨੇ ਵੀ ਸੀਐਚਟੀਜ਼ ਨੇ, ਉਹ ਇਸ ਮਹਿਕਮੇ ਦੀ, ਖਾਸ ਕਰਕੇ ਕਿਉਂਕਿ ਸਾਡਾ ਪ੍ਰਾਇਮਰੀ ਐਜੂਕੇਸ਼ਨ ਹਰ ਪਿੰਡ ਵਿੱਚ ਸਕੂਲ ਹੈ, ਸੀਐਚਟੀ ਇੱਕ ਬਹੁਤ ਅਹਿਮ ਕੁਰਸੀ ਹੈ, ਪਰ ਜਿਸ ਨੂੰ ਮੈਨੂੰ ਲੱਗਦਾ ਕਿ ਹੁਣ ਸਿਰਫ ਚਿੱਠੀ ਚਿੱਠੀ ਖੇਡਣ ਤੱਕ ਸੀਮਿਤ ਕਰ ਦਿੱਤਾ ਗਿਆ ਕਿ ਲੈਟਰ ਆ ਗਈ, ਲੈਟਰ ਭੇਜਤੀ। ਸੀਐਚਟੀ ਚਾਹਨ ਅਗਰ ਪੰਜਾਬ ਦੇ ਸੀਐਚਟੀ ਇਹ ਮਿੱਥ ਲੈਣ ਕਿ ਅਸੀਂ ਆਪਣੇ ਪੰਜ, ਕਿਉਂਕਿ ਮੈਂ ਜਦੋਂ ਜਾਂ ਮੇਰੇ ਆਫੀਸਰਸ ਅਸੀਂ ਜਦੋਂ ਬੈਠ ਕੇ ਦੇਖਦੇ ਹਾਂ ਤਾਂ ਸਾਡੇ ਸਾਹਮਣੇ ਬਾਰਾਂ ਹਜ਼ਾਰ ਅੱਠ ਸੌ ਸਕੂਲ ਹੈ। ਇਨਸਾਨੀ ਤੌਰ ਤੇ ਉੱਤੇ ਮੁਮਕਿਨ ਨਹੀਂ ਕਿ ਤੇਰਾਂ ਹਜ਼ਾਰ ਸਕੂਲਾਂ ਨੂੰ ਅਸੀਂ ਇੱਕ ਦਿਨ 'ਚ ਜਾਂ ਰੋਜ਼ ਡਿਸਕਸ ਕਰ ਲਈਏ, ਕਈ ਸਾਲ ਲੱਗ। ਪਰ ਜਦੋਂ ਤੁਸੀਂ ਬੈਠਦੇ ਹੋ, ਤੁਹਾਡੇ ਕੋਲ ਪੰਜ, ਸੱਤ ਜੇ ਤਿੰਨ ਬਲਾਕ ਵੀ ਹੈ ਤਾਂ ਤੁਹਾਡੇ ਕੋਲ ਤੀਹ ਸਕੂਲ ਹੈ, ਤੇ ਤੁਸੀਂ ਉਹ ਕੜੀ ਬਣਨਾ ਹੈ ਉਹਨਾਂ ਅਧਿਆਪਕਾਂ ਤੇ ਸਾਡੇ ਵਿੱਚ। ਤੁਹਾਡਾ ਇੱਕ ਮਿਸ਼ਨ ਹੋਣਾ ਚਾਹੀਦਾ ਕਿ ਸਾਡੇ ਸਕੂਲ ਸ਼ਾਨਦਾਰ, ਸਾਡੇ ਸਕੂਲਾਂ 'ਚ ਦਾਖਲਾ ਵਧੇ। ਅਸੀਂ ਇਸ ਵਾਰੀ ਇਸ ਸਾਲ ਸਕੂਲਸ ਆਫ ਹੈਪੀਨੈਸ ਦੀ ਵੀ ਸ਼ੁਰੂਆਤ ਕਰਾਂਗੇ। ਜਿਵੇਂ School of Eminence secondary education 'ਚ ਬਣਾਏ ਹੈ, ਸਕੂਲ ਆਫ ਹੈਪੀਨੈਸ ਇੱਕ ਸੁਪਨਾ ਹੈ, ਅਸੀਂ ਸਭ ਨੇ ਬਹੁਤ ਮਿਹਨਤ ਕੀਤੀ ਉਹਦੇ ਤੇ। ਤੇ ਕੋਈ ਵੀ ਚੀਜ਼ ਐਦਾਂ ਨਹੀਂ ਕਿ ਅੱਜ ਮਨ ਕੀਤਾ, ਰਿਸਰਚ ਕੀਤੀ ਹੈ ਉਹਦੇ ਤੇ ਕਿ ਉਹਦੀ ਬਿਲਡਿੰਗ ਕਿੱਦਾਂ ਦੀ ਹੋਣੀ ਚਾਹੀਦੀ, ਉਹਦੇ ਕਲਾਸਰੂਮ ਕਿੱਦਾਂ ਦੇ ਹੋਣੇ ਚਾਹੀਦੇ, ਉਹਦੇ ਵਾਸ਼ਰੂਮ ਕਿੱਦਾਂ ਦੇ ਹੋਣੇ ਚਾਹੀਦੇ ਹੈ, ਪੀਣ ਵਾਲੇ ਪਾਣੀ ਕਿੱਥੇ ਲੱਗਣਾ ਚਾਹੀਦਾ, ਕਿੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਕਿੰਨੇ ਦਿਨ ਪੜ੍ਹਾਈ ਹੋਣੀ ਚਾਹੀਦੀ ਹੈ, ਇਮਤਿਹਾਨ ਹੋਣੇ ਚਾਹੀਦੇ ਹੈ, ਨਹੀਂ ਹੋਣੇ ਚਾਹੀਦੇ, ਕਲਾਸ ਟੈਸਟ ਹੋਣੇ ਚਾਹੀਦੇ, ਨਹੀਂ ਹੋਣੇ ਚਾਹੀਦੇ। ਇਹ ਸਭ ਚੀਜ਼ਾਂ ਤੇ ਰਿਸਰਚ ਕਰਕੇ ਸਕੂਲਸ ਆਫ ਹੈਪੀਨੈਸ ਪ੍ਰਾਇਮਰੀ ਸਿੱਖਿਆ ਦੀ ਪੂਰੀ ਜਿਹੜੀ ਛਵੀ ਹੈ ਉਹ ਬਦਲ ਦੂਗਾ। ਤੇ ਮੈਂ ਸਾਡਾ ਇਹ ਸੁਪਨਾ ਹੈ, ਜਿਸ ਦਿਨ ਇਹ ਸਕੂਲਸ ਆਫ ਹੈਪੀਨੈਸ ਆ ਗਏ, ਇਸ ਸਾਲ ਅਸੀਂ ਸਾਡੀ ਕੋਸ਼ਿਸ਼ ਹੈ ਚਾਲੀ ਜਾਂ ਪੰਜਾਹ ਸਕੂਲ ਉਹ ਸ਼ੁਰੂਆਤ ਕਰਾਂਗੇ। ਤਾਂ ਪੰਜਾਬ ਜਿਵੇਂ ਹੁਣ ਫਿਨਲੈਂਡ ਜਾਣਿਆ ਜਾਂਦਾ ਨਾ, ਅੱਜ ਜਦੋਂ ਤੁਸੀਂ ਪ੍ਰਾਇਮਰੀ ਸਿੱਖਿਆ ਦੇ ਉੱਤੇ ਰਿਸਰਚ ਕਰਦੇ ਹੋ ਤਾਂ ਫਿਨਲੈਂਡ ਇੱਕ ਰੋਲ ਮਾਡਲ ਹੈ ਪੂਰੀ ਦੁਨੀਆ ਦੇ ਵਿੱਚ। ਉਦਾਂ ਹੀ ਸਕੂਲਸ ਆਫ ਹੈਪੀਨੈਸ ਪ੍ਰਾਇਮਰੀ ਸਿੱਖਿਆ 'ਚ ਪੂਰੇ ਵਿਸ਼ਵ ਦੇ ਵਿੱਚ ਪੰਜਾਬ ਇੱਕ ਰੋਲ ਮਾਡਲ ਬਣ ਜਾਊਗਾ। ਅਸੀਂ ਉਹ ਵੀ ਸ਼ੁਰੂ ਕਰਨ ਜਾ ਰਹੇ ਹਾਂ। ਸਕੂਲਸ ਆਫ ਬ੍ਰਿਲੀਅੰਸ ਆ ਰਹੇ ਨੇ secondary education. Schools of Eminence ਸਿਰਫ ਇਮਤਿਹਾਨ ਨਾਲ ਦਾਖਲਾ ਹੁੰਦਾ, ਸਕੂਲ ਆਫ ਬ੍ਰਿਲੀਅੰਸ ਬਣਾ ਰਹੇ ਹਾਂ ਜਿਹਦੇ ਵਿੱਚ ਸ਼ਾਨਦਾਰ ਸਕੂਲ ਹੋਊਗਾ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਤੇ ਸਭ ਨੂੰ ਦਾਖਲਾ ਖੁੱਲ੍ਹਾ। ਇਹ ਸਾਰੀ ਮਿਹਨਤ ਅਸੀਂ ਕਰਦੇ ਹਾਂ। ਇਸ ਕਰਕੇ ਆਪ ਨੂੰ ਬੇਨਤੀ ਹੈ ਕਿ ਅੱਜ ਇਸ ਮਹਾਨ ਪਵਿੱਤਰ ਧਰਤੀ ਤੋਂ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋ ਕੇ ਵੀ ਇਹ ਪ੍ਰਣ ਲੈ ਕੇ ਕਿ ਨਿਸ਼ਚਿਤ ਕਰ ਆਪਣੀ ਜੀਤ ਕਰੋ, ਇਸ ਧਰਤੀ ਤੋਂ ਇਸ ਸਾਲ ਦੀ ਦਾਖਲਾ ਮੁਹਿੰਮ ਦੀ ਸ਼ੁਰੂਆਤ ਕਰਨੀ ਹੈ ਤੇ ਪਿਛਲੇ ਸਾਰੇ ਰਿਕਾਰਡ ਤੋੜਨੇ ਆ। ਪਿੰਡ ਪਿੰਡ ਜਾਓਗੇ, ਹਰ ਇੱਕ ਘਰ ਜਾਓ।
ਖਾਸ ਕਰਕੇ ਮੇਰੀ ਡੀਓ ਸਾਹਿਬਾਨਾਂ ਨੂੰ ਬੇਨਤੀ ਹੈ, ਸਾਡੇ ਜਿਹੜੇ ਸੀਨੀਅਰ ਸੈਕੰਡਰੀ ਸਕੂਲਸ ਹੈ, ਸਾਡੇ ਕੋਲ ਇੰਨੇ ਸ਼ਾਨਦਾਰ ਸ਼ਾਨਦਾਰ ਸੀਨੀਅਰ ਸੈਕੰਡਰੀ ਸਕੂਲ ਹੈ, ਮੈਂ ਜਾ ਕੇ ਦੇਖੇ, ਇਨਫਰਾਸਟ੍ਰਕਚਰ ਵਾਈਜ਼ ਬਹੁਤ ਸ਼ਾਨਦਾਰ ਹੈ, ਪੜ੍ਹਾਈ ਵਾਈਜ਼ ਬਹੁਤ ਸ਼ਾਨਦਾਰ ਹੈ। ਸਾਨੂੰ ਉਹਨਾਂ ਦੀ ਐਡ ਕਰਨ ਦੀ ਲੋੜ ਹੈ ਆਸ-ਪਾਸ ਉਹਦੇ ਵਿਸਿਨਿਟੀ 'ਚ, ਪੰਜ ਸੱਤ ਦਸ ਕਿਲੋਮੀਟਰ 'ਚ ਆਪਾਂ ਉਹਨਾਂ ਦੇ ਬੋਰਡ ਲਵਾਈਏ, ਉਹਨਾਂ ਦੇ ਪੈਂਫਲੇਟ ਵੰਡੀਏ, ਉਹਨਾਂ ਦੀ ਐਡ ਕਰੀਏ, ਮਾਊਥ ਪਬਲਿਸਿਟੀ ਕਰੀਏ ਕਿ ਵੀ ਦੇਖੋ, ਇਸ ਵਾਰ ਤਾਂ ਸੀਨੀਅਰ ਸੈਕੰਡਰੀ ਸਕੂਲਾਂ ਸਿਕਿਉਰਿਟੀ ਗਾਰਡ ਆ ਗਏ, ਐਕਸ ਆਰਮੀ ਮੈਨ ਕਿਸੇ ਨੇ ਨਹੀਂ ਰੱਖੇ, ਪ੍ਰਾਈਵੇਟ ਸਕੂਲ ਨਹੀਂ ਰੱਖਦਾ, ਕੈਂਪਸ ਮੈਨੇਜਰ ਆ ਗਏ, ਪ੍ਰਿੰਸੀਪਲ ਆਏ। ਤਾਂ ਸੀਨੀਅਰ ਸੈਕੰਡਰੀ ਸਕੂਲਸ ਜਿਹੜੇ ਸਾਡੇ ਟੌਪ ਪੰਜ ਸੌ ਸਕੂਲਸ ਐਨਰੋਲਮੈਂਟ ਵਾਈਜ਼, ਅਗਰ ਉਹ ਜ਼ੋਰ ਲਗਾ ਦੇਣ ਤਾਂ ਇੱਕ ਪੂਰਾ ਬਜ਼ ਕ੍ਰੀਏਟ ਹੋ ਜਾਊਗਾ। ਇਸ ਵਾਰੀ ਸੈਕੰਡਰੀ ਸਿੱਖਿਆ ਨੂੰ ਬੇਨਤੀ ਹੈ ਤੇ ਇੱਕ ਇੱਕ ਸਕੂਲ, ਅਸੀਂ ਪਿਛਲੀ ਵਾਰੀ ਤੇ ਯਕੀਨ ਮੰਨਿਓ, ਅਸੀਂ ਜੋ ਕਹਿੰਦੇ ਅਸੀਂ ਕਰਦੇ ਹਾਂ, ਅਸੀਂ ਯਾਨੀ ਹੋਰ ਤਰ੍ਹਾਂ ਦੇ ਲੋਕ ਹਾਂ। ਪਿਛਲੀ ਵਾਰੀ ਅਸੀਂ ਜ਼ਿਲ੍ਹਾ, ਬਲਾਕ ਤੇ ਕਲਸਟਰ ਲੈਵਲ ਨੂੰ, ਮੈਂ ਜਦੋਂ ਬੈਠਾ ਤਾਂ ਮੈਨੂੰ ਕਈ ਸੀਐਚਟੀਜ਼ ਨੇ ਕਿਹਾ ਕਿ ਤੁਸੀਂ ਪਹਿਲੇ ਮਿਨਿਸਟਰ ਹੋ ਜਿਹਨੇ ਸੀਐਚਟੀ ਲੈਵਲ ਤੱਕ ਮੀਟਿੰਗ ਲਈ ਹੈ, ਤੇ ਮੈਂ ਲਈ ਸੀ ਨਾ ਸੀਐਚਟੀ ਲੈਵਲ ਤੱਕ ਮੀਟਿੰਗ, ਇੱਕ ਇੱਕ ਸੀਐਚਟੀ ਲੈਵਲ ਤੱਕ ਮੀਟਿੰਗ ਲਈ ਸੀ ਕਈ ਜ਼ਿਲ੍ਹਿਆਂ 'ਚ। ਤੇ ਇਸ ਵਾਰੀ ਅਸੀਂ ਉਸ ਤੋਂ ਵੀ ਇੱਕ ਸਟੈਪ ਥੱਲੇ ਜਾਵਾਂਗੇ। ਇਸ ਵਾਰੀ ਅਸੀਂ ਸਕੂਲ ਮੋਨੀਟਰ ਕਰਾਂਗੇ, ਇੱਕ ਇੱਕ ਸਕੂਲ ਮੋਨੀਟਰ ਕਰਾਂਗੇ, ਇੱਕ ਇੱਕ ਸਕੂਲ। ਇਹ ਨਹੀਂ ਹੋ ਸਕਦਾ ਕਿ ਇੱਕ ਬਲਾਕ ਇੱਕ ਸਕੂਲ ਦੇ ਉੱਤੇ ਮਿਹਨਤ ਕਿਸੇ ਦੀ, single single school will be monitored this time. ਸਾਨੂੰ ਉਹ ਸਕੂਲ, ਇਸ ਕਰਕੇ ਤੁਸੀਂ ਇੱਕ clear message pass down the line, and I mean it, ਕਿ we will be monitoring each school ਤੇ ਹਰ ਸਕੂਲ ਨੂੰ ਪਰਫਾਰਮ ਕਰਨਾ ਪੈਣਾ। ਬੜਾ ਦੁੱਖ ਹੁੰਦਾ ਹੈ ਕਿ ਜਦੋਂ ਮੈਨੂੰ ਕਿਸੇ ਨੇ ਦੱਸਿਆ ਅਸੀਂ ਕਿਸੇ ਸਕੂਲ 'ਚ ਗ੍ਰਾਂਟ ਭੇਜੀ। This is a very sad story. ਹੁਣ ਕਿਉਂਕਿ ਬੱਚੇ ਘੱਟ ਹੈ, ਕੰਮ ਤੋਂ ਭੱਜਣ ਲਈ ਅਸੀਂ ਆਪਣੀ ਬਦਲੀ ਘਰ ਤੋਂ ਦੂਰ ਵੀ ਕਰਾ ਸਕਦੇ ਹਾਂ। ਇਹ ਬੜਾ ਦੁੱਖ ਹੁੰਦਾ ਹੈ ਜੀ। ਤੁਸੀਂ ਟੀਚਰਸ ਹੋ, ਤੁਹਾਡਾ ਰੁਤਬਾ ਬਹੁਤ ਮਹਾਨ ਹੈ, ਆਪ ਸਭ ਦਾ ਰੁਤਬਾ ਬਹੁਤ ਮਹਾਨ ਹੈ। ਇਸ ਵਾਰੀ ਇਦਾਂ ਦੇ ਟ੍ਰਾਂਸਫਰਸ ਤੇ ਵੀ ਨਜ਼ਰ ਰੱਖੀ ਜਾਊਗੀ। ਟ੍ਰਾਂਸਫਰ ਪਾਲਿਸੀ ਆਪ ਜੀ ਦੀ ਸਹੂਲਤ ਲਈ ਹੈ ਕਿ ਆਪ ਆਪਣੇ ਘਰਾਂ ਦੇ ਨੇੜੇ ਪਹੁੰਚੋ, ਇਸ ਲਈ ਨਹੀਂ ਹੈ ਕਿ ਅਸੀਂ ਆਪਣੇ ਕੰਮ ਤੋਂ ਭੇਜੀਏ। ਹਾਂ, ਮੇਰਾ ਤੁਹਾਡੇ ਨਾਲ ਵਾਅਦਾ ਹੈ, ਹੁਣ ਵੀ ਮੈਂ ਸਟੇਜ ਤੇ ਖੜੇ ਪਹਿਲਾਂ ਮੰਤਰੀਆਂ ਜਿਹੜੇ ਮੈਂ ਆਪ ਪੁੱਛਣਾ ਹੈ ਕਿ ਸਕੂਲ 'ਚ ਕੀ ਕਮੀ ਹੈ, ਦੱਸੋ। ਹਾਂ, ਤੁਹਾਡੇ ਸਕੂਲ 'ਚ ਆਹ ਦਿੱਕਤ ਸੀ, ਮੈਨੂੰ ਯਾਦ ਹੈ, ਦੱਸੋ ਹੋ ਗਈ ਸੀ ਠੀਕ ਕਿ ਨਹੀਂ ਹੋ ਗਈ ਸੀ, ਜਾਂ ਤਾਂ ਵੀ ਅਸੀਂ ਭੱਜਦੇ ਹੋਈਏ। ਜੇ ਕੋਈ ਕਮੀ ਹੈ ਤਾਂ ਸਾਨੂੰ ਉਹ ਦੱਸੋ, ਅਸੀਂ ਦੂਰ ਕਰਾਂਗੇ। ਮੈਂ ਜਿੰਨੇ ਵੀ ਟੀਚਰਸ ਇੱਥੇ ਆਏ ਸੀ, ਉਹਨਾਂ ਨੂੰ ਪੁੱਛੋ, ਮੈਨੂੰ ਉਹਨਾਂ ਦੇ ਸਕੂਲਾਂ ਦੇ ਤਕਰੀਬਨ ਸਾਰਿਆਂ ਦੇ ਬੱਚੇ ਪਤਾ ਸੀ। ਮੈਨੂੰ ਪਤਾ ਸੀ ਸਕੂਲ 'ਚ ਆਹ ਕਮੀ ਹੈ, ਮੈਂ ਆਪ ਪੁੱਛਿਆ, ਉਹਨੇ ਨਹੀਂ ਦੱਸਿਆ ਕਿ ਮੈਡਮ ਤੁਹਾਨੂੰ ਪੈਸੇ ਆ ਗਏ ਸੀ ਇਸ ਚੀਜ਼ ਦੇ, ਰੁਕੇ ਤਾਂ ਨਹੀਂ ਕਿਤੇ, ਤੁਹਾਡੇ ਸਕੂਲ 'ਚ ਆਹ ਸ਼ੁਰੂ ਹੋ ਗਿਆ, ਆ ਕੀਤਾ ਸੀ ਮੈਂ। ਜੇ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ ਤਾਂ ਤੁਹਾਨੂੰ ਵੀ ਕਰਨੀ ਪੈਣੀ ਹੈ। ਇਸ ਕਰਕੇ ਮੈਂ ਆਪ ਸਭ ਦਾ ਬਹੁਤ ਸਤਿਕਾਰ ਕਰਦਾ। ਇਹ ਗੱਲਾਂ ਮੇਰੀਆਂ ਤੁਹਾਨੂੰ ਕੌੜੀਆਂ ਲੱਗ ਸਕਦੀਆਂ, ਪਰ ਇਹ ਸੱਚੀਆਂ ਨੇ, ਬਹੁਤ ਦਿਲ ਦੁਖਦਾ। ਇਸ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਮੈਨੂੰ ਲੱਗਦਾ ਹੈ ਕਿ not as a minister also, ਆਪਣਾ ਛੋਟਾ ਭਾਈ ਸਮਝ ਕੇ, ਵੱਡਾ ਭਾਈ ਸਮਝ ਕੇ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਇਸ ਵਾਰੀ ਅਸਰ ਦੇਖਣ ਨੂੰ ਮਿਲੂਗਾ। ਆਓ ਆਪਾਂ ਇਸ ਮਹਾਨ ਧਰਤੀ ਨੂੰ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਸੁਪਨੇ ਨੂੰ ਪੂਰਾ ਕਰ ਸਕੀਏ। ਆਪਾਂ ਇਸ ਨੂੰ ਮਹਾਨ ਸੂਬੇ ਨੂੰ, ਜੇ ਅਸੀਂ ਬੱਚਿਆਂ ਦੀ ਪਨੀਰੀ ਠੀਕ ਕਰਕੇ ਨਾ, ਪੰਜਾਬ ਆਪਣੇ ਆਪ ਠੀਕ ਹੋ ਜਾਊਗਾ। ਚਾਹੇ ਉਹ ਨਸ਼ਾ ਹੋਵੇ, ਚਾਹੇ ਕੋਈ ਵੀ ਸਮੱਸਿਆ ਹੋਵੇ, ਰੋਡ ਦੀ ਟ੍ਰੈਫਿਕ ਸੈਂਸ ਦੀ ਸਮੱਸਿਆ ਹੋਵੇ, ਕੋਈ ਵੀ ਸਮੱਸਿਆ ਹੋਵੇ, ਹਰ ਸਮੱਸਿਆ ਦਾ ਹੱਲ ਆਪ ਜੀ ਦੇ ਕੋਲ ਹੈ। ਹਰ ਸਮੱਸਿਆ ਦਾ ਹੱਲ ਸਿੱਖਿਆ ਮਹਿਕਮੇ ਕੋਲ, ਕਿਉਂਕਿ ਸਾਡੇ ਕੋਲ ਬੱਚੇ ਛੋਟੇ ਨੇ। ਇੱਕ ਜਦੋਂ ਆਪਾਂ ਬੂਟਾ ਲਾਉਂਦੇ ਆ ਨਾ, ਜਦੋਂ ਪੌਦਾ ਲਾਉਂਦੇ ਆ ਆਪਾਂ, ਉਹ ਪੌਦਾ ਜਦੋਂ ਤੁਸੀਂ, ਮੈਨੂੰ ਬਹੁਤ ਸ਼ੌਂਕ ਹੈ, ਮੈਂ ਆਪਣੇ ਕਮਰੇ 'ਚ ਵੀ ਪੌਦੇ ਰੱਖੇ। ਤੁਸੀਂ ਉਹਨੂੰ ਜਦੋਂ ਛੋਟਾ ਹੈ, ਉਹਨੂੰ ਜਿੱਧਰ ਮਰਜ਼ੀ ਮੋੜ ਦਿਓ, ਜਿਹੜੀ ਮਰਜ਼ੀ ਸ਼ੇਪ ਤੁਸੀਂ ਉਸ ਪੌਦੇ ਨੂੰ ਦੇ ਦਿਓ, ਤੁਹਾਡੇ ਉੱਤੇ ਹੈ ਤੁਸੀਂ ਉਹਦੀ ਕਿੰਨੀ ਕੱਦ ਵਧਾਉਣਾ, ਛੋਟਾ ਰੱਖਣਾ, ਉਹਨੂੰ ਟੇਢਾ ਕਰ ਦੇਣਾ, ਉਹਨੂੰ ਇੱਧਰ ਨੂੰ ਚੜਾ, ਐਡਾ ਹੀ ਹੁੰਦਾ ਨਾ ਜਦੋਂ ਛੋਟਾ ਹੈ। ਇੱਕ ਵਾਰੀ ਉਹ ਪੌਦਾ ਦਰਖਤ ਬਣ ਗਿਆ, ਫਿਰ ਤੁਸੀਂ ਜ਼ੋਰ ਲਾਈ ਜਾਓ, ਫਿਰ ਜਿੰਨੂੰ ਮਰਜ਼ੀ ਜਿੰਨੀ ਮਰਜ਼ੀ ਰੱਸੀਆਂ ਉਹਨੂੰ ਬੰਨੀ ਜਾਓ, ਉਹ ਪੌਦਾ ਉਹਨੂੰ ਤੁਸੀਂ ਸ਼ੇਪ ਨਹੀਂ ਦੇ ਸਕਦੇ। ਤੁਹਾਡੇ ਕੋਲ ਪਨੀਰੀ ਹੈ, ਜਿੱਦਾਂ ਦੀ ਸ਼ੇਪ ਤੁਸੀਂ ਉਹਨੂੰ ਦੇਤੀ। ਤੇ ਜੇ ਤੁਸੀਂ ਸਾਰੇ ਤੇ ਆਪਾਂ ਸਾਰੇ, ਮੈਂ ਵੀ ਤੁਹਾਡੀ ਟੀਮ ਦਾ ਹਿੱਸਾ ਹਾਂ, ਜੇ ਆਪਾਂ ਸਾਰੇ ਇਸ ਵਕਤ ਜਿੰਨੀ ਪਨੀਰੀਆਂ ਉਹਨੂੰ ਸਹੀ ਸ਼ੇਪ ਦੇ ਦਈਏ ਤਾਂ ਪੰਜਾਬ ਆਪਣੇ ਆਪ ਸੁਧਰ ਜਾਊਗਾ। ਕੋਈ ਵੀ ਸਮੱਸਿਆ ਪੰਜਾਬ 'ਚ ਨਹੀਂ ਰਹੂਗੀ। ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਗੱਲਾਂ ਦੇ ਉੱਤੇ, ਮੈਨੂੰ ਆਸ ਹੈ ਤੁਸੀਂ ਅਮਲ ਕਰੋਗੇ। ਤੁਸੀਂ ਇਸ ਮਹਾਨ ਧਰਤੀ ਤੇ ਆਏ, ਆਪ ਸਭ ਦਾ ਸਵਾਗਤ ਹੈ। ਤੇ ਦੁਬਾਰਾ ਫਿਰ ਤੁਹਾਨੂੰ ਅਨੰਦਪੁਰ ਸਾਹਿਬ, ਮੈਨੂੰ ਲੱਗ ਮੈਨੂੰ ਉਮੀਦ ਹੈ ਤੁਹਾਨੂੰ ਬਹੁਤ ਸੋਹਣਾ ਲੱਗਿਆ ਹੋਊਗਾ। ਅਸੀਂ ਇਹ ਪੰਜ ਪਿਆਰਾ ਪਾਰਕ ਬਣਾਇਆ, ਜ਼ਰੂਰ ਦੇਖ ਕੇ ਜਾਇਓ, ਅਹ ਖਿੱਚ ਦਾ ਕੇਂਦਰ ਹੈ। ਵਿਰਾਸਤ ਖਾਲਸਾ ਆਪਣੇ ਆਪ ਦੇ ਵਿੱਚ ਬਹੁਤ ਸ਼ਾਨਦਾਰ ਇੱਕ ਇੰਸਟੀਚਿਊਟ ਹੈ। ਹੋਰ ਵੀ ਆਸ-ਪਾਸ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ, ਤੁਸੀਂ ਜ਼ਰੂਰ ਇੱਥੇ ਘੁੰਮ ਕੇ ਜਾਇਓ। ਆਪ ਸਭ ਦਾ ਬਹੁਤ।